ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi channel ਤੇ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ 'ਚ। ਅੱਜ ਬਹੁਤ ਹੀ ਪਿਆਰਾ ਜਿਹਾ ਧੀਆਂ ਦਾ ਗੀਤ ਲੈ ਕੇ, ਹੈ ਨਾ। ਤੁਸੀਂ ਇਹਦੇ ਗੀਤ ਦੇ ਵਿੱਚ ਸੁਣੋਗੇ ਧੀ ਦੀ ਵਿਦਾਇਗੀ ਵੇਲੇ ਦਾ ਹੀ ਲਗਭਗ ਗੀਤ। ਧੀ ਨੇ ਦੱਸਿਆ, ਧੀ ਹੋਈ ਗੱਲਾਂ ਕਰਦੀ ਹੈ, ਕਹਿੰਦੀ ਪਹਿਲਾਂ ਮੂੰਹ 'ਚ ਬੁਰਕੀਆਂ ਪਾਉਂਦਾ ਸੀ, ਲਾਡ ਲਡਾਉਂਦਾ ਸੀ ਅਤੇ ਫਿਰ ਬਾਪ ਰੋ ਕੇ ਤੋਰ ਕੇ ਧੀਆਂ ਨੂੰ ਸਾਰੀ ਫਿਰ ਆਈਂ ਮੁੜ ਜਾਂਦਾ ਹੈ। ਅਤੇ ਦਿਲ ਸਭ ਥਾਮ ਕੇ ਸੁਣਿਓ ਇਸ ਗੀਤ ਨੂੰ। ਅਤੇ ਅੱਜ ਇਹ ਨੁਕਤੇ ਦੀ ਥਾਂ ਇੱਕ ਬਹੁਤ ਹੀ ਨੁਕਤੇ ਵਰਗੀ ਗੱਲ ਤੁਹਾਨੂੰ ਉਹਦੇ 'ਚ ਸੁਣਾਉਂਗੀ। ਤੁਸੀਂ ਪੁੰਨ ਦੇ ਭਾਗੀ ਬਣੋਗੇ ਉਹਨੂੰ ਸੁਣ ਕੇ ਅਤੇ ਜ਼ਰੂਰ ਉਹਦੇ ਨਾਲ ਅਮਲ ਕਰਿਓ ਤੁਸੀਂ, ਹੈਂ। ਬਾਕੀ ਬਥੇਰੇ ਕਰਦੇ ਵੀ ਨੇ, ਜਿਹੜੇ ਨਹੀਂ ਕਰਦੇ ਉਹ ਜ਼ਰੂਰ ਅਮਲ ਕਰਿਓ, ਸਰਵ ਤੁਹਾਡਾ ਵੀ ਦਰਗਾਹ 'ਚ ਡੰਕਾ ਵੱਜੂਗਾ, ਹੈ ਨਾ। ਵੀ ਕਿਹੜੀ ਚੀਜ਼ ਨਾਲ ਸਾਨੂੰ ਜਸ ਮਿਲਦਾ, ਕਿਹੜੀ ਚੀਜ਼ ਨਾਲ ਸਾਨੂੰ ਦੁੱਖ ਮਿਲੂਗਾ, ਉਹ ਮੈਂ ਤੁਹਾਨੂੰ ਦੱਸੂ, ਹੈ ਨਾ, ਅਤੇ ਤੁਹਾਡੀ ਸਮਝ 'ਚ ਵੀ ਆਊਗਾ। ਲਓ, ਆ ਜਾਓ, ਇਸ ਪਿਆਰੇ ਜਿਹੇ ਲੋਕ ਗੀਤ ਨੂੰ ਆਪਾਂ ਗੁਣਗੁਣਾਈਏ ਅਤੇ ਸਾਡੇ ਨਾਲ ਰਲ ਕੇ ਗਾਓ ਤੁਸੀਂ ਇਹ ਗੀਤ ਨੂੰ। ਸੁਣੋ ਫਿਰ। ਪਹਿਲਾਂ ਸੀ ਲਾਡ ਲਡਾਉਂਦਾ, ਮੂੰਹ 'ਚ ਬੁਰਕੀਆਂ ਆਪ ਸੀ ਪਾਉਂਦਾ, ਅੱਖਾਂ ਦੇ ਵਿੱਚ ਭਰ ਕੇ ਪਾਣੀ ਕਾਹਤੋਂ ਤੁਰ ਚੱਲਿਆ। ਹੱਥੀਂ ਤੋਰ ਕੇ ਲਾਡੋ ਰਾਣੀ ਨੂੰ, ਬਾਪੂ ਰੋਂਦਾ ਮੁੜ ਚੱਲਿਆ। ਜੱਗ ਤੇ ਰੀਤਾਂ ਚੱਲੀਆਂ ਆਈਆਂ, ਨਾ ਮਾਪਿਆਂ ਧੀਆਂ ਘਰੇ ਬਿਠਾਈਆਂ। ਤੂੰ ਸਦਾ ਹੀ ਖੁਸ਼ੀਆਂ ਮਾਣ ਨੀ ਜਿਹੜੀ ਥਾਂ ਜਾਵੇਂ। ਜਾ ਸੁਖੀ ਬਸੇ ਘਰ ਆਪਣੇ, ਠੰਡੜੀ ਵਾ ਆਵੇ। ਭਾਬੀਆਂ ਖੁਸ਼ੀ ਮਨਾਈ, ਵੀਰੇ ਰੋਂਦੇ ਫਿਰਦੇ ਨੇ।
ਲੈ ਮੂੰਹ ਹੰਝੂਆਂ ਦੇ ਨਾਲੇ ਧੋਂਦੇ ਫਿਰਦੇ ਨੇ। ਮਾਂ ਦੇਖ ਲੈ ਕਰਮਾਂ ਵਾਲੀ ਜਿਹਦਾ ਦਿਲ ਭਰ ਚੱਲਿਆ। ਹੱਥੀਂ ਤੋਰ ਕੇ ਲਾਡੋ ਰਾਣੀ ਨੂੰ ਬਾਪੂ ਰੋਂਦਾ ਮੁੜ ਚੱਲਿਆ। ਮਾਲਾ ਦਾ ਤੂੰ ਮੋਤੀ ਧੀਏ, ਹੋਰ ਕਿਤੇ ਮੈਂ ਜੋੜਾਂ ਨਾ। ਤੂੰ ਐ ਜਿਗਰ ਦਾ ਟੋਟਾ ਮੇਰਾ, ਤੈਨੂੰ ਕਦੇ ਵਿਛੋੜਾਂ ਨਾ। ਬਾਬਲ ਦੇ ਸੀਨੇ ਠੰਡ ਪੈ ਜੇ ਜਦ ਧੀ ਨੂੰ ਗਲੇ ਲਗਾਵੇ। ਜਾ ਸੁਖੀ ਬਸੇ ਘਰ ਆਪਣੇ ਠੰਡੜੀ ਬਾਵੇ। ਧੀਆਂ ਬਾਬਲਾ ਦੱਸ ਕਿਹੜਾ ਤੜਕੇ ਉੱਠ ਕੇ ਖਾਂਦੀਆਂ ਨੇ। ਫਿਰ ਵੀ ਕਿਉਂ ਨਾ ਲੋਕੋ ਧੀਆਂ ਘਰੇ ਸਮਾਂਦੀਆਂ ਨੇ। ਬਸ ਬਿਗਾਨੇ ਪਾ ਕੇ ਕਾਹਤੋਂ ਪਿੱਛੇ ਮੁੜ ਚੱਲਿਆ। ਹੱਥੀਂ ਤੋਰ ਕੇ ਲਾਡੋ ਰਾਣੀ ਨੂੰ ਬਾਪੂ ਰੋਂਦਾ ਮੁੜ ਚੱਲਿਆ। ਪੁੱਤ ਵੰਡਾਉਂਦੇ ਜਮੀਨਾਂ ਧੀਆਂ ਦੁੱਖ ਵੰਡਾਉਂਦੀਆਂ ਨੇ। ਪੱਪੂ ਜੱਗ ਬਹਾਦਰ ਕਹਿੰਦਾ, ਧੀਆਂ ਵੀਰਾਂ ਦੀ ਸੁੱਖ ਮਨਾਉਂਦੀਆਂ ਨੇ। ਜਦ ਕੋਈ ਕਾਂ ਆਵੇ, ਜਦ ਬਾਬਲ ਦਾ ਜੀ ਕੋਈ ਬਾਬਲ ਦਾ ਕੋਈ ਦੇਵੀਂ ਸੁਨੇਹਾ, ਜਦ ਕੋਈ ਕਾਂ ਆਵੇ। ਜਾ ਸੁਖੀ ਵਸੇ ਘਰ ਆਪਣੇ, ਤੇਰੀ ਠੰਡੜੀ ਛਾਂ ਆਵੇ। ਪਹਿਲਾਂ ਸੀ ਲਾਡ ਲਡਾਉਂਦਾ, ਮੂੰਝ ਬੁਰਕੀਆਂ ਆਪ ਸੀ ਪਾਉਂਦਾ, ਅੱਖਾਂ ਦੇ ਵਿੱਚ ਭਰ ਕੇ ਪਾਣੀ ਕਾਹਤੋਂ ਤੁਰ ਚੱਲਿਆ। ਹੱਥੀਂ ਤੋਰ ਕੇ ਲਾਡੋ ਰਾਣੀ ਨੂੰ, ਬਾਪੂ ਰੋਂਦਾ ਮੁੜ ਚੱਲਿਆ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਹੈ ਤੁਹਾਨੂੰ ਗੀਤ ਬਹੁਤ ਪਸੰਦ ਆਇਆ ਹੋਊਗਾ। ਤੇ ਇੱਕ ਬੈਰਾਗਮਈ ਗੀਤ ਹੈ ਤੇ ਬਾਪ ਵੀ ਅਸੀਸਾਂ ਹੀ ਦਿੰਦਾ ਤੇ ਸੁਖੀ ਬਸ ਆਪਣੇ ਘਰੇ ਹੈ ਤੇ ਧੀਆਂ ਰੱਖ ਨਹੀਂ ਕੋਈ ਸਕਦਾ। ਪਹਿਲੇ ਦਿਨੋਂ ਹੀ ਰੀਤ ਚੱਲੀ ਆ, ਆਪਣੀਆਂ ਪਰਾਏ ਆਪਣੀਆਂ ਆਪਣੇ। ਤੇ ਲਓ, ਤੁਹਾਨੂੰ ਇੱਕ ਬਹੁਤ ਹੀ ਵਧੀਆ ਸੁਨੇਹਾ ਇਹ ਲੋਕਾਂ ਨੂੰ, ਤੇ ਨਾਲੇ ਤੁਸੀਂ ਵਧੀਆ ਆਪਦਾ ਸੁਣੋਗੇ ਇਸ ਨੂੰ ਤੇ ਕਰਕੇ ਵੀ ਕਰੋ ਵੀ ਜ਼ਰੂਰ। ਬਹੁਤ ਲੋਕ ਤਾਂ ਕਰਦੇ ਨੇ। ਕਹਿੰਦੇ ਜਿੰਨਾ ਜੱਗ ਦੇ ਵਿੱਚ ਆਪਾਂ ਜੱਗ ਕਰਦੇ ਹਾਂ, ਇੰਨੇ ਪੈਸੇ ਲਾਉਂਦੇ ਲੋਕ, ਜਿੰਨਾ ਜੱਗ ਦੇ ਵਿੱਚ ਪੰਡਤਾਂ ਨੂੰ, ਫਿਰ ਆਪਾਂ ਪੰਡਤਾਂ ਦੀ ਪੂਜਾ ਕਰਦੇ ਨਾ, ਪੂਜਾ ਕਰਨੀ ਚਾਹੀਦੀ ਹੈ ਉਹਨਾਂ ਦੀ। ਜਿੰਨਾ ਜੱਗ ਦੇ ਵਿੱਚ ਪੰਡਤਾਂ ਨੂੰ ਪੂਜਾ ਕਰਨ ਨਾਲ ਤੁਹਾਨੂੰ ਪੁੰਨ ਮਿਲਦਾ, ਵਿਆਹ 'ਚ ਜਾਂ ਹੋਰ ਫੰਕਸ਼ਨਾਂ ਵਿੱਚ ਰਿਸ਼ਤੇਦਾਰਾਂ ਨੂੰ ਮਾਨ ਸਨਮਾਨ ਦੇਣ ਵਿੱਚ ਜਿੰਨਾ ਤੁਹਾਨੂੰ ਜਸ ਮਿਲਦਾ। ਜੇ ਘਰ ਵਿੱਚ ਬੇਟੀ, ਭੈਣ, ਧੀ, ਇਹਨਾਂ ਨੂੰ ਤੁਸੀਂ ਭੂਆ, ਉਸ ਘਰ ਦੀਆਂ ਧੀਆਂ ਹੁੰਦੀਆਂ ਨੇ, ਬੇਟੀ, ਧੀ, ਭੂਆ, ਤੇ ਜੇ ਤੁਸੀਂ ਉਹਨੂੰ ਘਰ ਵਿੱਚ ਦੇਵੀ ਤਰ੍ਹਾਂ ਉਹਦੀ ਪੂਜਾ ਕਰੋਗੇ ਤਾਂ ਤੁਹਾਨੂੰ ਸਹੰਸਰ ਗੁਣਾ ਫਲ ਮਿਲੂਗਾ। ਆਪਾਂ ਤਾਂ ਕਹਿੰਦੇ ਵੀ ਰਿਸ਼ਤੇਦਾਰ ਆਏ ਨੇ, ਇਹਨਾਂ ਨੂੰ ਸਨਮਾਨ ਦੇ ਆਪਾਂ ਨੂੰ ਜਸ ਮਿਲਦਾ ਜੇ ਆਪਾਂ ਉਹਨਾਂ ਨੂੰ ਸਨਮਾਨ ਕਰਦੇ ਹਾਂ, ਤੇ ਪੰਡਤਾਂ ਦੀ ਆਪਾਂ ਪੂਜਾ ਕਰਦੇ ਹਾਂ, ਹੈ ਨਾ, ਕਰਨੀ ਵੀ ਚਾਹੀਦੀ ਆ। ਪਰ ਜੇ ਤੁਸੀਂ ਆਪਣੀ ਧੀ, ਭੈਣ, ਭੂਆ ਦੀ ਪੂਜਾ ਕਰ ਲਓਗੇ ਨਾ, ਦੇਵੀ ਤਰ੍ਹਾਂ ਪੂਜੋਗੇ, ਉਦੋਂ ਨਖਰੇ, ਉਦੋਂ ਕੁਛ ਆਸ ਵੀ ਨਾ ਰੱਖੋ। ਉਹ ਤਾਂ ਆਪਣੇ ਆਪ ਹੀ ਅਸੀਸਾਂ ਦੇਈ ਜਾਣੀਆਂ ਨੇ ਵੀ ਸਾਨੂੰ ਆਹ ਦੇ ਦੇ, ਅਸੀਂ ਤੀਵੀਆਂ, ਅਸੀਂ ਕਹਿੰਦੇ ਹਾਂ ਇਹ ਤਾਂ ਆਹ ਨਹੀਂ ਦੇ ਕੇ ਗਈ, ਤਾਂ ਆਹ ਨਹੀਂ ਕਰਕੇ ਗਈ। ਇਹ ਸਾਡੇ ਸਾਰੇ ਭੁੱਲ ਭੁਲੇਖੇ ਨੇ, ਸਾਨੂੰ ਕੋਈ ਪੁੰਨ ਨਹੀਂ ਫਿਰ ਮਿਲਦਾ। ਹੋਰ ਕੁਛ ਕਰਨ ਦੀ ਵੀ ਲੋੜ ਨਹੀਂ, ਧੀ ਭੈਣ ਨੂੰ ਹੀ ਪੂਜ ਲਓ, ਤੁਹਾਨੂੰ ਸਭ ਜੱਗ ਕਰਨ ਦਾ ਹੀ ਫਲ ਮਿਲ ਜੂ। ਜੱਗ ਤਾਂ ਹਰ ਕੋਈ ਕਰ ਨਹੀਂ ਸਕਦਾ, ਮੇਰੇ ਵਰਗੀ ਵੀ ਨਹੀਂ ਕਰ ਸਕਦੀ, ਹੈ ਨਾ। ਜੇ ਮੈਂ ਕਹਾਂ, ਮੈਂ ਤਾਂ ਆਪਦੀ ਤੇ ਲਿਆ ਕੇ ਗੱਲ ਦੱਸਦੀ ਹਾਂ ਜੇ ਆਪਾਂ ਤੋਂ ਇਹ ਕੰਮ ਨਹੀਂ ਹੁੰਦੇ, ਇਹ ਤਾਂ ਆਪਾਂ ਕਰ ਸਕਦੇ ਹਾਂ। ਧੀ ਭੈਣ ਆਉਂਦੀ ਆ, ਉਹਨੂੰ ਪਿਆਰ ਨਾਲ, ਅੰਦਰਲੇ ਦਿਲੋਂ ਪਿਆਰ ਨਾਲ ਆਪਾਂ ਜੇ ਜ਼ਿਆਦਾ ਕੋਈ ਸਾਰੇ ਲੋਕ ਉਨਾ ਵੀ ਨਹੀਂ ਦੇ ਲੈ ਵੀ ਨਹੀਂ ਸਕਦੇ, ਆਪਾਂ ਸਤਿਕਾਰ ਤਾਂ ਕਰ ਸਕਦੇ ਹਾਂ ਨਾ। ਆਈ ਨੂੰ ਭੱਜ ਕੇ ਮਿਲੋ, ਚਾਹ ਪਾਣੀ ਦਿਓ, ਜੋ ਵੀ ਆਪਣੇ ਘਰ 'ਚ ਰੁੱਖਾ ਮਿੱਸਾ ਨੂੰ ਉਸੇ ਪਿਆਰ ਨਾਲ ਦਿਓ, ਇਹ ਉਹਦੀ ਪੂਜਾ ਹੀ ਹੋ ਗਈ। ਵੱਡੇ ਲੋਕ ਭਾਈ ਵੱਧ ਪੂਜਾ ਕਰ ਲੈਣਗੇ, ਵੱਧ ਚੀਜ਼ ਦੇ ਦੇਣਗੇ। ਆਪਾਂ ਤਾਂ ਜੋ ਪਿਆਰ ਦੇ ਸਕਦੇ, ਸਤਿਕਾਰ, ਦਿਲੋਂ ਸਤਿਕਾਰ ਦਿਓ ਵੀ ਆ ਗਈ ਕਿੱਥੇ ਨੂੰ, ਚਾਹ ਤਾਂ ਇਹਨੂੰ ਦੇਣੀ ਪਊਗੀ, ਰੋਟੀ ਤਾਂ ਇਹਨੂੰ ਦੇਣੀ ਪਊ, ਇਹ ਨਾ ਦਿਲ 'ਚ ਹੋਵੇ, ਨਾ ਉਹ ਤੋਂ ਕੋਈ ਆਸ ਰੱਖੋ, ਉਹਦੀਆਂ ਅਸੀਸਾਂ ਹੀ ਤਾਰ ਦੇਣਗੀਆਂ। ਮੇਰੀ ਇਹ ਗੱਲ ਤੁਸੀਂ ਲੜ ਬੰਨ੍ਹ ਲਓ, ਕਿਸੇ ਪੰਡਤਾਂ ਕੋਲੇ ਜਾਣ ਦੀ ਲੋੜ ਨਹੀਂ, ਕਿਸੇ ਕੋਲੇ ਜਾਣ ਦੀ ਲੋੜ ਨਹੀਂ। ਤੁਸੀਂ ਇਹ ਕਰਕੇ ਦੇਖੋ ਅਤੇ ਤੁਹਾਡੇ ਘਰੇ ਸੁੱਖ ਸਮਰਿੱਧੀ ਆਊਗੀ। ਧੀ ਭੈਣ ਦੀ ਪੂਜਾ ਦੇਵੀਆਂ ਦੀ ਤਰ੍ਹਾਂ ਕਰੋ। ਇੱਕ ਦੁਰਗਾ ਸਾਡੇ ਘਰੇ ਆ ਗਈ, ਇਹ ਸਮਝ ਲਓ, ਇੱਕ ਇੱਥੋਂ ਹੀ ਗਈ ਆ ਉਹ, ਫਿਰ ਉਹ ਰਿਸ਼ਤੇਦਾਰ ਬਣ ਜਾਂਦੀ ਆ। ਪਹਿਲਾਂ ਤਾਂ ਆਪਾਂ ਇਕੱਠੇ ਭੈਣ ਭਾਈ ਰਹੇ ਹੁੰਦੇ ਹਾਂ, ਉਸ ਤੋਂ ਬਾਅਦ ਫਿਰ ਉਹ ਰਿਸ਼ਤੇਦਾਰ ਬਣ ਜਾਂਦੇ ਆ, ਹੈ ਨਾ। ਅਤੇ ਜਿਵੇਂ ਮਾਂ ਬਾਪ ਉਡੀਕਦੇ ਨੇ, ਇਸ ਤਰ੍ਹਾਂ ਉਹਨਾਂ ਦੀ ਉਡੀਕ ਰੱਖੋ। ਅਤੇ ਦੇਖ, ਕੁੜੀਆਂ ਤਾਂ ਆਉਂਦੀਆਂ ਨੇ, ਤੁਸੀਂ ਆਪਣੇ ਦਿਲ 'ਤੇ ਹੱਥ ਰੱਖ ਕੇ ਦੇਖੋ, ਕਦੇ ਕਿਸੇ ਨੇ ਕਿਹਾ ਵੀ ਭਾਈ ਤੂੰ ਆ ਜਾ ਕਰ, ਦੋ ਚਾਰ ਦਿਨ ਸਾਡੇ ਕੋਲ ਲਾ ਜਾ? ਆਪਾਂ ਕਹਿੰਦੇ ਹੀ ਨਹੀਂ ਹੈਗੇ। ਕੁੜੀਆਂ ਆਪਣੇ ਆਪ ਆਉਂਦੀਆਂ ਨੇ, ਹੈ ਨਾ। ਅਤੇ ਮਾਂ ਬਾਪ ਤਾਂ ਉਡੀਕਦਾ ਹੀ ਹੁੰਦਾ। ਉਸ ਤੋਂ ਬਾਅਦ ਕੁੜੀਆਂ ਨੂੰ ਫਿਰ ਵੀ ਨਹੀਂ ਸਰਦਾ, ਦੇਖੋ ਦੁੱਖ ਸੁੱਖ 'ਚ ਉਹਨਾਂ ਨੇ ਭੱਜੇ ਹੀ ਆਉਣਾ। ਅਤੇ ਇਸ ਕਰਕੇ ਉਹਨਾਂ ਨੂੰ ਉਹਨਾਂ ਦੀ ਪੂਜਾ ਕਰਨੀ ਅਤੀ ਜ਼ਰੂਰੀ ਹੈ, ਜਿਹੀ ਜਿਹੀ ਵੀ ਤੁਸੀਂ ਕਰ ਸਕਦੇ ਹੋ ਦਿਲੋਂ ਕਰੋ। ਅਤੇ ਲਓ, ਹੋਰ ਮੈਂ ਬਹੁਤੀ ਸਿਆਣੀ ਤਾਂ ਹੈ ਨਹੀਂ, ਪਰ ਮੈਂ ਇਹ ਚਾਹੁੰਦੀ ਹਾਂ ਵੀ ਐਂ ਮੇਲ ਬਣਿਆ ਰਹੇ ਸਾਰਿਆਂ ਦਾ। ਅਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।